ਹਾਂਜੀ ਕਿਸਾਨ ਵੀਰੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Bhotna dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਸ ਮੇਰੇ ਵੀਰ ਭਾਈ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵਿਜ਼ਿਟ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਪਿੰਡ ਬਖਤਗੜ੍ਹ ਤੇ ਟੱਲੇ ਵਾਲਾ ਪੈਂਦਾ ਹੈ ਤੇ ਬਰਨਾਲਾ ਇੱਥੋਂ 22 ਕਿਲੋਮੀਟਰ ਹੈ ਬਾਈ ਜੀ। ਅੱਜ ਦੀ ਵਿਜ਼ਿਟ ਵਿੱਚ ਤੁਹਾਨੂੰ ਦੋ ਵਹਿੜਾਂ ਦਿਖਾਉਣ ਜਾ ਰਹੇ ਹਾਂ, ਇੱਕ ਜਰਸੀ ਤੇ ਇੱਕ ਕ੍ਰੋਸ ਅੰਗ ਵਿੱਚ ਵਹਿੜ ਹੈ। ਦੋਨੇ ਵਹਿੜਾਂ ਸੂਈਆਂ ਸਵਾਈਆਂ, ਬਣਦੀ ਜਾਣਕਾਰੀ ਤੁਹਾਨੂੰ ਦਿੰਨੇ ਆ, ਕੀ ਗੱਲਬਾਤ ਹੈ ਜੀ। ਆ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਜਰਸੀ ਵਹਿੜ ਦੇਖਦੇ ਹੋ, ਪੰਜਾਬ ਵਾਲੀ ਜਰਸੀ ਹੈ, ਮਗਰ ਇਹਦੇ ਵੱਛੀ ਹੈ ਬਹੁਤ ਪਿਆਰੀ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਇਹ ਰਾਤ ਦੀ ਸੂਈ ਹੋਈ ਆ। ਥਣ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ। ਵੀਡੀਓ ਬਣਾਉਣ ਦਾ ਸਮਾਂ ਹਜੇ 9 ਵਜੇ ਆ, ਆਥਣ ਤੱਕ ਸ਼ਾਮ ਤੱਕ ਵਿਚਾਰੇ ਕਰਮ ਵਾਲੀਆਂ ਨੇ ਲੇਵੇ ਬਹੁਤ ਵਧੀਆ ਤਿਆਰ ਕਰ ਲੈਣੇ ਆ। ਇਹ ਵਹਿੜ ਥੱਲੇ 6 ਤੋਂ 7 ਕਿਲੋ ਬੋਲਾ ਤਿਆਰ ਹੈ। ਬਾਕੀ ਤੁਸੀਂ ਨੇੜ ਤੋਂ ਥਣ ਵਗੈਰਾ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਹੈ ਪੂਰਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਫੇਸ ਕੁਆਲਿਟੀ ਹੈ। ਮੁੱਲ ਬਾਈਆਂ ਦੇ ਜਾਇਜ਼ ਹੋਣਗੇ, ਫੋਨ ਦੇ ਉੱਤੇ ਤੁਸੀਂ ਕਨੈਕਟ ਕਰ ਸਕਦੇ ਹੋ। ਫੋਨ ਨੰਬਰ ਬਾਈਆਂ ਦਾ ਦਵਾਂਗੇ, ਉਹਦੇ ਵਿੱਚ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ। ਦੂਸਰੀ ਵੈੜ ਪਰਸੋਂ ਰਾਤ ਦੀ ਸੂਈ ਹੋਈ ਹੈ, ਮਗਰ ਇਹਦੇ ਵੱਛਾ ਹੈਗਾ। ਚਾਰੇ ਥਣ ਪੂਰੇ ਗੈਪ ਤੇ ਪੀੜ੍ਹੀ ਦੇ ਪਾਵੇ ਵਾਂਗੂ ਅੱਡੋ ਅੱਡ ਲੱਗੇ ਹੋਏ ਆ। ਅਡਰ ਦੀਆਂ ਨਾੜਾਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਥੱਲੇ ਕਰਮ ਵਾਲੀ ਥੱਲੇ 14-15 ਕਿਲੋ ਬੋਲਾ ਤਿਆਰ ਹੈ। ਲੇਵਾ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਸ਼ਾਮ ਦਾ ਟਾਈਮ ਬਹੁਤ ਪਿਆ, 5-6 ਘੰਟੇ ਪਿਆ ਸ਼ਾਮ ਨੂੰ ਚਵਾਈ ਦੇ ਵਿੱਚ, ਉਦੋਂ ਤੱਕ ਕਰਮ ਵਾਲੀਆਂ ਨੇ ਲੇਵਾ ਬਹੁਤ ਸੋਹਣਾ ਤਿਆਰ ਕਰ ਲੈਣਾ ਹੈ। ਚਾਰੇ ਥਣ ਪੂਰੇ ਨਿਖੜਵੇਂ ਗੈਪ 'ਚ। ਮਾਲਕਾਂ ਨੇ ਦੱਸਿਆ ਹੈ ਵੀ ਦੂਜਾ ਸੂਆ ਸੂਈ ਹੋਈ ਹੈ ਤੇ ਪਿਛਲੇ ਸੂਏ ਦੁੱਧ 20 ਪਲੱਸ ਦਿੱਤਾ ਹੈ, ਐਤਕੀ 20 ਪਲੱਸ ਪਾਊਗੀ ਕਰਮਾਂ ਵਾਲੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਬਹੁਤ ਪਿਆਰੀ ਹੈ। ਕ੍ਰੋਸ ਅੰਗ 'ਚ ਆ ਦੋਨੇ ਵਹਿੜਾਂ, ਗਰਮੀ ਨਾ ਮੰਨਣ ਯੋਗ ਆ। ਬਣਦੀ ਜਾਣਕਾਰੀ ਤੁਸੀਂ ਬਾਈ ਤੋਂ, ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਚੱਲ ਰਿਹਾ ਹੋਊਗਾ, ਬਣਦੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।